ਅੱਜ ਆਪਾਂ ਬਣਾਵਾਂਗੇ ਜੀ ਕੜੀ ਪਕੌੜਿਆਂ ਵਾਲੀ, ਬਣਾ ਕੇ ਤਿਆਰ ਕਰਾਂਗੇ, ਜੋ ਬਹੁਤ ਸਵਾਦ ਤੇ ਸਿੰਪਲ ਜਿਹੇ ਤਰੀਕੇ ਨਾਲ ਬਣ ਕੇ ਤਿਆਰ ਹੋਊਗੀ। ਤੇ ਇਹਦੇ ਵਾਸਤੇ ਮੈਂ ਦੋ ਪਿਆਜ਼ ਤੇ ਦੋ ਆਲੂ ਜਿਹੜੇ ਬਰੀਕ ਕੱਟ ਲਏ ਸੀ। ਇਹਦੇ ਵਿੱਚ ਨਮਕ, ਹਲਦੀ ਤੇ ਗਰਮ ਮਸਾਲਾ ਤੇ ਥੋੜੀ ਜਿਹੀ ਸੁੱਕੀ ਮੇਥੀ ਤੇ ਦੇਗੀ ਮਿਰਚ ਤੇ ਇੱਕ ਚਮਚਾ ਮੈਂ ਲਾਲ ਮਿਰਚ ਦਾ ਇੱਥੇ ਪਾ ਕੇ, ਦੋ ਵੱਡੇ ਚਮਚੇ ਜਿੰਨਾ ਵੇਸਣ ਪਾ ਕੇ ਤੇ ਪਕੌੜੇ ਤਿਆਰ ਕਰ ਲਵਾਂਗੇ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਵੇਸਣ ਨੂੰ ਜਿਹੜਾ ਘੋਲ ਕੇ ਤਿਆਰ ਕਰ ਲਵਾਂਗੇ। ਤੇ ਬਾਅਦ ਚ ਤੇਲ ਗਰਮ ਹੋਣ ਵਾਸਤੇ ਰੱਖਿਆ ਸੀ। ਥੋੜੇ ਥੋੜੇ ਕਰਕੇ ਛੋਟੇ ਛੋਟੇ ਪਕੌੜੇ ਜਿਹੜੇ ਆਪਾਂ ਪਾਵਾਂਗੇ, ਇਸ ਤਰੀਕੇ ਨਾਲ ਗੋਲ ਗੋਲ ਕਰਕੇ ਪਕੌੜੇ ਜਿਹੜੇ ਪਾ ਕੇ ਫਰਾਈ ਕਰ ਲਵਾਂਗੇ। ਤੇ ਪਕੌੜੇ ਆਪਣੀ ਬਣ ਕੇ ਹੋ ਗਏ ਸੀ ਤਿਆਰ। ਤੇ ਹੁਣ ਆਪਾਂ ਇੱਥੇ ਦਹੀਂ, ਜਿਹੜਾ ਦਹੀਂ ਆਪਣੇ ਘਰ ਪਹਿਲਾਂ ਪਿਆ ਸੀਗਾ ਭੱਲੀਆਂ ਵਾਲਾ, ਇਹ 'ਚ ਮੈਂ ਦੋ ਚਮਚੇ ਵੱਡੇ ਵੇਸਣ ਦੇ ਪਾ ਕੇ ਨਾ ਤੇ ਘੋਲ ਲਿਆ ਸੀ। ਇਹਦੇ ਵਿੱਚ ਪਾਤਾ ਹੁਣ ਮੈਂ ਗਰਮ ਮਸਾਲਾ, ਨਾਲ ਹੀ ਪਾਤਾ ਨਮਕ ਜੀ ਤੇ ਹਲਦੀ ਪਾ ਦੇਵਾਂਗੇ ਤੇ ਸੁੱਕੀ ਮੇਥੀ ਦਾ ਇੱਕ ਮੈਂ ਚਮਚਾ ਪਾਤਾ। ਤੇ ਹੁਣ ਪਾਵਾਂਗੇ ਤੇਲ ਵਿੱਚ, ਅੱਧਾ ਤੇਲ ਮੈਂ ਕੱਢ ਲਿਆ ਸੀ, ਇਹਦੇ ਵਿੱਚ ਮੇਥੀ ਪਾ ਦਿੱਤੀ ਸੀ। ਉਸ ਤੋਂ ਬਾਅਦ ਮੈਂ ਜੀਰਾ ਵੀ ਪਾਇਆ ਸੀ ਥੋੜਾ ਜਿਹਾ ਤੇ ਨਾਲ ਪਾ ਦੇਵਾਂਗੇ ਹੁਣ ਲਸਣ। ਪਹਿਲਾਂ ਆਪਾਂ ਲਸਣ ਨੂੰ ਭੁੰਨ ਲਵਾਂਗੇ, ਉਸ ਤੋਂ ਬਾਅਦ ਆਪਾਂ ਜਿਹੜੇ ਹੋਰ ਮਸਾਲੇ ਪਾਵਾਂਗੇ, ਪਿਆਜ਼ ਵਗੈਰਾ। ਪਹਿਲਾਂ ਲਸਣ ਨੂੰ ਭੁੰਨਾਂਗੇ, ਉਸ ਤੋਂ ਬਾਅਦ ਆਪਾਂ ਪਿਆਜ਼ ਐਡ ਕਰਾਂਗੇ। ਜਦੋਂ ਆਪਣਾ ਲਸਣ ਭੁੱਜ ਜਾਵੇਗਾ ਤਾਂ ਉਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਪਿਆਜ਼ ਬਰੀਕ ਕੱਟੇ ਹੋਏ ਇੱਕ ਐਡ ਕਰ ਦੇਵਾਂਗੇ ਤੇ ਥੋੜਾ ਥੋੜਾ ਪਾਣੀ ਪਾ ਕੇ ਵੇਸਣ ਨੂੰ ਜਿਹੜਾ ਘੋਲ ਤਿਆਰ ਕਰ ਲਵਾਂਗੇ। ਤੇ ਜਦੋਂ ਆਪਣੇ ਪਿਆਜ਼ ਭੁੱਜ ਜਾਣ, ਉਸ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਕੱਟ ਕੇ ਇਸ ਤਰੀਕੇ ਨਾਲ ਪਾ ਲਵਾਂਗੇ। ਤੇ ਜਦੋਂ ਆਪਣੀਆਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਵੀ ਭੁੱਜ ਜਾਣ ਵਿੱਚ ਮਸਾਲੇ 'ਚ ਦੋ ਕੁ ਮਿੰਟ ਵਾਸਤੇ, ਤੇ ਫਿਰ ਅਸੀਂ ਵੇਸਣ ਨੂੰ ਘੋਲ ਕੇ ਪਾ ਲਵਾਂਗੇ। ਤੇ ਕੜੀ ਨੂੰ ਆਪਾਂ ਲਗਭਗ ਅੱਧੇ ਘੰਟੇ ਵਾਸਤੇ ਪਕਾਵਾਂਗੇ ਮੀਡੀਅਮ ਫਲੇਮ ਤੇ, ਕਿਉਂਕਿ ਕੜੀ ਜਿੰਨੀ ਟਾਈਮ ਰਿੱਝੀ ਉਨੀ ਵਧੀਆ ਬਣਦੀ ਹੈ। ਤੇ ਆਪਣੀ ਕੜੀ ਬਣ ਕੇ ਹੋ ਗਈ ਸੀ ਤਿਆਰ, ਮੈਂ ਪਕੌੜੇ ਐਡ ਕਰਤੇ। ਇੱਥੇ ਮੈਂ ਸਾਬਤ ਧਨੀਆ ਤੇ ਕਸ਼ਮੀਰੀ ਮਿਰਚ ਤੇ ਨਾਲ ਹੀ ਪਾਵਾਂਗੇ ਥੋੜੀ ਸੁੱਕੀ ਮੇਥੀ, ਇਹਦਾ ਤੜਕਾ ਲਗਾ ਕੇ ਆਪਾਂ ਕਰਾਂਗੇ ਜੀ ਤਿਆਰ। ਤੇ ਇਹਦੇ ਵਿੱਚ ਮੈਂ ਥੋੜ੍ਹੀਆਂ ਲਾਲ ਮਿਰਚਾਂ ਦਾ ਯੂਜ਼ ਕੀਤਾ ਹੋਇਆ ਸੀਗਾ। ਤੜਕਾ ਉੱਪਰ ਇਸ ਤਰੀਕੇ ਨਾਲ ਲਗਾ ਕੇ ਤਿਆਰ ਕਰਾਂਗੇ। ਤੇ ਕੜੀ ਆਪਣੀ ਜਿਹੜੀ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਵੇਖ ਸਕਦੇ ਹੋ ਕੜੀ ਆਪਣੀ ਕਿੱਡੀ ਵਧੀਆ, ਕਿੰਨੇ ਸਿੰਪਲ ਤਰੀਕੇ ਨਾਲ ਬਣਾ ਕੇ ਆਪਾਂ ਤਿਆਰ ਕਰ ਲਈਏ। ਤੇ ਕੜੀ ਹੁਣ ਵੇਖ ਸਕਦੇ ਤੁਸੀਂ ਕਿੱਡਾ ਵਧੀਆ ਕਲਰ ਕੜੀ ਦਾ ਆਇਆ ਤੇ ਕੜੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋ ਗਈ। ਬਾਕੀ ਤੁਸੀਂ ਵੀ ਇਹਨੂੰ ਟਰਾਈ ਜ਼ਰੂਰ ਕਰਿਓ। ਤੇ ਮੇਰੀ ਕੜੀ ਦੇ ਬਣਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਾ?